ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਅੱਜ ਫਾਈਨਲੀ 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 ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਲਿਪਸ lipstick ਸਵੈਚਿਸ। ਇਹ ਮੈਂ ਨਵੀਆਂ ਲਿਪਸਟਿਕਾਂ ਲਈਆਂ ਸੀ, ਮੈਂ ਤੁਹਾਨੂੰ ਕਿਹਾ ਸੀ ਮੈਂ ਲੈ ਕੇ ਆਉਂਗੀ, ਬਟ ਮੇਰਾ ਟਾਈਮ ਨਹੀਂ ਲੱਗਿਆ, ਮੈਂ ਭੁੱਲ ਗਈ। ਤੇ ਹੁਣ ਮੈਂ ਇਹ ਤੁਹਾਨੂੰ ਲਾ ਕੇ ਦਿਖਾਨੀ ਆ, ਠੀਕ ਆ? lipstick ਸਵੈਚਿਸ ਤੁਹਾਡੇ ਲਈ ਲੈ ਕੇ ਆਈ ਹਾਂ। ਔਰ ਗੈਸ ਕਰੋ ਇਹ lipstick ਕਿੰਨੇ ਦੀ ਹੋਊਗੀ ਇੱਕ, ਗੈਸ ਕਰੋ।
ਦੋ ਸੌ, ਤਿੰਨ ਸੌ, ਸੌ, ਪੰਜਾਹ।
ਨਹੀਂ। ਨੋ। ਬਿਲਕੁਲ ਵੀ ਨਹੀਂ। ਨਹੀਂ, ਇਹ ਹੈਗੀ ਆ ਅੱਸੀ ਰੁਪਏ ਦੀ lipstick. ਬਲੀਵ ਕਰੋਗੇ?
ਬਸ।
ਕਰਨਾ ਪੈਣਾ ਤੁਹਾਨੂੰ, ਕਿਉਂਕਿ ਇਹ ਮੈਂ ਖੁਦ ਲਈ ਆ। ਮਤਲਬ ਸੌ ਰੁਪਏ ਦੀ ਕਹਿ ਰਹੇ ਸੀਗੇ, ਮੈਂ ਬਾਰਗਨਿੰਗ ਕਰਕੇ ਅੱਸੀ ਰੁਪਏ ਦੀ ਇੱਕ lipstick ਲਵਾ ਲਈ। ਇਹਦਾ ਨਾਮ ਹੈਗਾ Huda Beauty matte lipstick. Huda Beauty ਦੀ ਮੈਂ ਮੈਟ lipstick ਆ, ਆਈ ਨੋ original ਨਹੀਂ ਹੈਗੀ। ਤਾਂ ਇਹ ਮੇਰੇ ਸਵੇਰ ਦੀ ਲੱਗੀ ਹੋਈ ਆ ਮੇਰੇ ਲਿਪਸ ਤੇ। ਤੇ ਮੈਂ ਬਹੁਤ ਖਾਇਆ ਪੀਆ, ਚਾਹ ਭੁਜੀਆ, ਮਤਲਬ ਖਾਣਾ ਵਗੈਰਾ ਸਭ ਕੁਝ ਖਾਇਆ ਪੀਆ ਪੂਰੇ ਦਿਨ 'ਚ, ਤੇ ਇਹ ਬਿਲਕੁਲ ਵੀ ਹਟੀ ਨਹੀਂ ਹੈਗੀ। ਔਰ ਨਾਨ ਟ੍ਰਾਂਸਫਰ lipstick ਆ ਇਹ। ਮੈਂ ਪਹਿਲਾਂ ਇਹਨੂੰ ਇਹਨੂੰ ਸਾਫ਼ ਕਰਕੇ ਤੁਹਾਨੂੰ ਦੂਸਰੇ ਸ਼ੇਡ ਲਗਾ ਕੇ ਦਿਖਾਉਂਦੀ ਹਾਂ, ਠੀਕ ਆ? ਪਹਿਲਾਂ ਮੈਂ ਤੁਹਾਨੂੰ ਇਹ lipstick ਸਾਫ਼ ਕਰਕੇ ਦਿਖਾਉਂਦੀ ਹਾਂ। ਇਹ ਵੈਟ ਵਾਈਪਸ ਨੇ, ਇਹਦੀ ਹੈਲਪ ਨਾਲ ਥੋੜੀ ਬਹੁਤੀ ਸਾਫ਼ ਹੋ ਜਾਂਦੀ ਆ। ਬਹੁਤ ਹੀ ਪੱਕੀ lipstick ਆ ਇਹ। ਥੋੜੀ ਜਿਹੀ ਤੁਸੀਂ ਵੈਸਲੀਨ ਜਾਂ ਫਿਰ ਕੋਈ ਹੋਰ ਰਿਮੂਵਰ ਵਗੈਰਾ, ਮੈਂ ਇਸ lipstick ਨੂੰ ਉਤਾਰਨ ਲਈ ਵੈਸਲੀਨ ਯੂਜ਼ ਕਰਦੀ ਹਾਂ, ਕਿਉਂਕਿ ਇਹ ਬਹੁਤ ਪੱਕੀ lipstick ਆ, ਜਲਦੀ ਉਤਰਦੀ ਨਹੀਂ ਹੈਗੀ, ਠੀਕ ਆ? ਪਹਿਲਾ ਸ਼ੇਡ ਕਿਹੜਾ ਲਾਈਏ? ਪਹਿਲਾਂ ਆਪਾਂ ਆਹ ਲਾ ਲਾਉਂਦੇ ਆ, ਡਾਰਕ ਸ਼ੇਡ। ਇਹ ਵਾਲਾ ਕਲਰ ਆ, ਬਹੁਤ ਹੀ ਪਿਆਰਾ ਕਲਰ ਆ। ਔਰ ਇੱਕ ਸਵਾਈਪ ਚ ਆ ਦੇਖੋ, ਓ ਵਾਓ, ਕਿੰਨਾ ਪਿਆਰਾ ਕਲਰ ਆ। ਔਰ ਸਿਰਫ ਇੱਕ ਵਾਰੀ ਮੈਂ ਮਤਲਬ lipstick ਇਹਦੇ ਚੋਂ ਲਈ ਆ, ਦੁਬਾਰਾ ਮੈਨੂੰ ਇਹਦੇ ਚ ਡਿਪ ਕਰਨ ਦੀ ਜ਼ਰੂਰਤ ਨਹੀਂ ਪਈ। ਇੱਕ ਸਵਾਈਪ ਚ ਤੁਹਾਡੀ lipstick ਡਨ ਹੋ ਜੂਗੀ। ਦੇਖਿਆ ਕਿੰਨਾ ਪਿਆਰਾ ਕਲਰ ਆ?
ਇਹਨੂੰ ਥੋੜੀ ਦੇਰ ਲੱਗੂਗੀ, ਮਤਲਬ ਇੱਕ ਦੋ ਮਿੰਟ ਡਰਾਈ ਹੋਣ ਚ ਲੱਗਣਗੇ, ਠੀਕ ਹੈ। ਬਟ ਗਾਇਜ਼, ਇਹਦਾ ਕੋਈ ਨੰਬਰ ਜਾਂ ਸ਼ੇਡ ਹੈ ਨਹੀਂਗਾ, ਕਿਉਂਕਿ ਤੁਹਾਨੂੰ ਪਤਾ ਅੱਸੀ ਰੁਪਏ ਚ ਕੀ ਹੀ ਮਿਲ ਜੂਗਾ ਤੁਹਾਨੂੰ। ਲੋਕਲ ਲਿਪਸਟਿਕ ਆ ਇਹ, ਮੈਂ ਆਪਣੀ ਲੋਕਲ ਸ਼ਾਪ ਤੋਂ ਲਈ ਸੀਗੀ ਤੇ ਨਾ ਹੀ ਇਹਦਾ ਕੋਈ ਨੰਬਰ ਆ, ਨਾ ਹੀ ਕੋਈ ਸ਼ੇਡ ਆ। ਤਾਂ ਮੈਨੂੰ ਕਿਰਪਾ ਕਰਕੇ ਮੈਨੂੰ ਨਾ ਪੁੱਛਿਓ ਕਿਹੜਾ ਨੰਬਰ ਸੀ, ਕਿਹੜਾ ਕਿਹੜਾ ਸ਼ੇਡ ਸੀ, ਤੁਸੀਂ ਬਸ ਇਦਾਂ ਹੀ ਦੇਖ ਸਕਦੇ ਹੋ, ਠੀਕ ਆ। ਆਹ ਵਾਲੀ ਲਿਪਸਟਿਕ ਹੈ, ਇਹ ਵਾਲਾ ਸ਼ੇਡ ਹੈ, ਠੀਕ ਆ। ਹੁਣ ਅਗਲੀ ਲਿਪਸਟਿਕ ਲਗਾਉਂਦੇ ਆ ਆਪਾਂ, ਨਿਊਡ ਸ਼ੇਡ ਲਾਉਂਦੇ ਆ। ਇਹਨੂੰ ਰਿਮੂਵ ਕਰਾਂਗੇ। ਹੁਣੇ ਹੀ ਮੈਂ ਲਿਪਸਟਿਕ ਲਾਈ ਸੀ ਔਰ ਹੁਣੇ ਹੀ ਕਿੰਨੀ ਪੱਕੀ ਤਰ੍ਹਾਂ ਇਹ ਮੇਰੇ ਲਿਪਸ ਤੇ ਹੋ ਗਈ ਆ। ਤਾਂ ਮੈਨੂੰ ਵੈਸਲੀਨ ਲਗਾਣੀ ਪੈਣੀ ਆ, ਕਿਉਂਕਿ ਜਿਹੜਾ ਦੂਸਰਾ ਸ਼ੇਡ ਆ ਉਹ ਲਾਈਟ ਸ਼ੇਡ ਆ। ਇੰਨੀ ਕੁ ਆਪਾਂ ਵੈਸਲੀਨ ਲਵਾਂਗੇ। ਥੋੜੀ ਜਿਹੀ ਵੈਸਲੀਨ ਲਾ ਕੇ ਲਿਪਸ ਤੇ ਫਿਰ ਇਹਨੂੰ ਵਾਈਪਸ ਨਾਲ ਰਿਮੂਵ ਕਰ ਦੋ। ਕੱਲਾ ਵਾਈਪਸ ਲਾਉਂਗੇ ਫਿਰ ਨਹੀਂ ਉਤਰਨੀ ਇਹ। ਹੁਣ ਆਪਾਂ ਆਹ ਲਾਈਟ ਸ਼ੇਡ ਯੂਜ਼ ਕਰਦੇ ਹਾਂ, ਨਿਊਡ ਆ। ਮੈਂ ਇੱਕ ਸਵਾਈਪ ਲਿਆ, ਠੀਕ ਆ, ਮੈਂ ਦੁਬਾਰਾ ਨਹੀਂ ਇਹ ਚ ਯੂਜ਼ ਕਰੂੰ। ਇਹਦੇ ਨਾਲ ਹੀ ਪੂਰੇ ਆਪਣਾ ਲਿਪਸ ਦਾ ਇੱਕੋ ਵਾਰ ਚ ਹੋ ਜਾਊਗਾ। ਦੇਖਿਆ ਕਿੰਨਾ ਪਿਆਰਾ ਸ਼ੇਡ ਆ, ਨਿਊਡ ਸ਼ੇਡ। ਔਰ ਇਹ ਲਿਪਸ ਤੇ ਬਹੁਤ ਹੀ ਜ਼ਿਆਦਾ ਕੰਫਰਟੇਬਲ ਹੈ, ਤੁਹਾਡੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਸਾਨੀ ਨਾਲ ਲੱਗੀ ਰਹੂਗੀ, ਕਿਤੇ ਵੀ ਜਾਊਗੀ ਨਹੀਂ, ਨਾਨ ਟਰਾਂਸਫਰ ਆ। ਤੇ ਜਿਵੇਂ ਆਪਾਂ ਚਾਹ ਚੂ ਪੀਂਦੇ ਆ, ਕਿਸੇ ਵੀ ਕੱਪ ਨਾਲ ਵੀ ਨਹੀਂ ਲੱਗਦੀ ਹੈਗੀ। ਹੁਣ ਆਪਾਂ ਇਹਨੂੰ ਵੀ ਰਿਮੂਵ ਕਰ ਦਾਂਗੇ। ਬਹੁਤ ਸੋਹਣੀ ਲੱਗਦੀ ਗਰਮੀਆਂ 'ਚ, ਜਿਵੇਂ ਹੁਣ ਗਰਮੀ ਆ ਰਹੀ ਤਾਂ ਲਾਈਟ ਲਾਈਟ ਸ਼ੇਡ ਵਧੀਆ ਲੱਗਦੇ ਆ। ਆਹ ਦੇਖੋ, ਉੱਤਰ ਹੀ ਨਹੀਂ ਰਹੀ। ਬਹੁਤ ਜ਼ਿਆਦਾ ਜ਼ੋਰ ਲਗਾਉਣਾ ਪੈ ਰਿਹਾ, ਇਸ ਤੋਂ ਚੰਗਾ ਥੋੜੀ ਜਿਹੀ ਵੈਸਲੀਨ ਲਾ ਲਓ। ਔਰ ਗਰਮੀ ਆ ਗਈ ਆ, ਹਲਕਾ ਹਲਕਾ ਪਸੀਨਾ ਆ ਰਿਹਾ। ਪੱਖਿਆ ਪੱਖੇ ਨਾ ਅਸੀਂ ਹਜੇ ਚਾਲੂ ਨਹੀਂ ਕੀਤੇ।
ਹੁਣ ਕਿਹੜੀ ਲਾਈਏ ਨੈਕਸਟ lipstick, ਕਿਹੜੀ ਲਾਈਏ? ਇਹ ਲਾਨੇ ਆ। ਇਹ ਹੈਗੀ ਆ ਹਲਕੀ ਜੀ ਮੋਵਿਸ਼ ਪਿੰਕਿਸ਼ ਸ਼ੇਡ ਆ ਇਹ, ਤਾਂ ਆਪਾਂ ਇਹ ਲਾਨੇ ਆ ਹੁਣ ਨੈਕਸਟ। ਇੱਕ ਸਵਾਈਪ। ਵਾਓ, ਕਿੰਨਾ ਪਿਆਰਾ ਸ਼ੇਡ ਆ, ਨਾ ਲਾਈਟ ਆ ਨਾ ਡਾਰਕ ਆ, ਮਤਲਬ ਮੀਡੀਅਮ ਜਿਹਾ ਸ਼ੇਡ ਆ। ਕਿੰਨਾ ਪਿਆਰਾ ਸ਼ੇਡ ਆ। ਹੁਣ ਇਹਨੂੰ ਆਪਾਂ ਰਿਮੂਵ ਕਰਾਂਗੇ। ਬਹੁਤ ਹੀ ਪੱਕੀ lipstick ਆ, ਮੈਨੂੰ ਜ਼ੋਰ-ਜ਼ੋਰ ਨਾਲ ਰਿਮੂਵ ਕਰਨੀ ਪੈ ਰਹੀ ਆ ਤਾਂ ਉਤਰ ਰਹੀ ਆ। ਹੁਣ ਆਪਣਾ ਰਹਿ ਗਿਆ ਲਾਸਟ ਸ਼ੇਡ ਇਹ ਵਾਲਾ। ਇਹ ਮਤਲਬ ਨਾ ਲਾਈਟ ਆ ਨਾ ਡਾਰਕ ਹੈ, ਮੀਡੀਅਮ ਜਾਂ ਬਰਾਊਨ ਸ਼ੇਡ ਹੈ। ਤੇ ਤੁਹਾਨੂੰ ਹੁਣ ਮੈਂ ਇਹ ਲਗਾ ਕੇ ਦਿਖਾਨੀ ਆ। ਆ ਦੇਖੋ, ਇਹ ਵੀ ਸ਼ੇਡ ਕਿੰਨਾ ਪਿਆਰਾ ਬਰਾਊਨਿਸ਼ ਸ਼ੇਡ ਆ ਤੇ ਬਹੁਤ ਹੀ ਪਿਆਰੇ ਪਿਆਰੇ ਸ਼ੇਡ ਨੇ ਇਹ। ਤੇ ਗਾਇਜ਼, ਜੇ ਤੁਹਾਨੂੰ ਹੋਰ ਵੀ ਇਦਾਂ ਦੇ ਮੇਕਅਪ ਵੀਡੀਓ ਚਾਹੀਦੀਆਂ ਤਾਂ ਇਸ ਵੀਡੀਓ ਤੇ ਜੇ ਮੈਨੂੰ ਦਸ ਕੇ ਵਿਊਜ਼ ਮਿਲਣਗੇ ਤਾਂ ਮੈਂ ਹੋਰ ਵੀ ਅੱਗੋਂ ਮੇਕਅਪ ਵੀਡੀਓਜ਼ ਬਣਾਇਆ ਕਰੂੰਗੀ। ਮੈਨੂੰ ਪਤਾ ਤੁਸੀਂ ਮੈਨੂੰ ਕਹਿੰਦੇ ਰਹਿੰਦੇ ਕਿ ਮੇਕਅਪ ਵੀਡੀਓਜ਼ ਲੈ ਕੇ ਆਇਓ, ਬਟ ਜੇ ਇਸ ਵੀਡੀਓ ਨੂੰ ਦਸ ਕੇ ਵਿਊਜ਼ ਆਉਂਦੇ ਨੇ ਤਾਂ ਫਿਰ ਮੈਂ ਤੁਹਾਡੇ ਲਈ ਹੋਰ ਵੀ ਪਿਆਰੀਆਂ ਪਿਆਰੀਆਂ ਮੇਕਅਪ ਵੀਡੀਓਜ਼, ਸਸਤੀਆਂ ਮੇਕਅਪ ਵੀਡੀਓਜ਼, ਮਤਲਬ ਸਸਤਾ ਵਾਲਾ ਮੇਕਅਪ ਔਰ ਕੁਆਲਿਟੀ 'ਚ ਨੰਬਰ ਵਨ, ਉਹ ਵਾਲੀਆਂ ਵੀਡੀਓਜ਼ ਲੈ ਕੇ ਆਉਂਗੀ। ਜੇ ਇਸ ਵੀਡੀਓ ਤੇ ਬਹੁਤ ਸਾਰੇ ਖੂਬ ਸਾਰੇ ਪਿਆਰੇ ਪਿਆਰੇ ਕਮੈਂਟ ਆਣਗੇ ਔਰ ਦਸ ਕੇ ਵਿਊਜ਼ ਆਣਗੇ। ਦਸ ਕੇ ਵਿਊਜ਼ ਬਹੁਤ ਮੈਂ ਹਜੇ ਘੱਟ ਕਹੇ ਆ, ਟਾਰਗੇਟ ਆਪਣਾ ਬਹੁਤ ਘੱਟ ਰੱਖਿਆ। ਔਰ ਦੇਖੋ ਜੇ ਇਹ ਨਹੀਂ ਹੈ ਕਿ ਇਹ ਅੱਸੀ ਰੁਪਏ ਦੀ lipstick ਆ ਤਾਂ ਇਹਦੀ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਹੋਊਗਾ, ਬਿਲਕੁਲ ਵੀ ਨਹੀਂ। ਕੁਆਲਿਟੀ ਇਹਦੀ ਤੁਸੀਂ ਆਰਾਮ ਨਾਲ ਪੰਜ ਸੌ ਛੇ ਸੌ ਵਾਲੀ lipstick ਨਾਲ ਨੂੰ ਤੁਸੀਂ ਆਸਾਨੀ ਨਾਲ ਕੰਪੇਅਰ ਕਰ ਸਕਦੇ ਹੋ। ਦੇਖੋ ਜੇ ਆਪਾਂ ਨੂੰ ਅੱਸੀ ਰੁਪਏ ਦੇ ਵਿੱਚ ਛੇ ਸੌ ਰੁਪਏ ਵਾਲੀ lipstick ਦਾ ਕੰਪੈਰੀਜ਼ਨ ਮਿਲ ਰਿਹਾ, ਉਹਦੀ ਕੁਆਲਿਟੀ ਮਿਲ ਰਹੀ, ਤਾਂ ਆਪਾਂ ਛੇ ਸੌ ਰੁਪਏ ਕਿਉਂ ਖਰਚੀਏ, ਆਪਾਂ ਅੱਸੀ ਰੁਪਏ ਵਾਲੀ lipstick ਕਿਉਂ ਨਾ ਲਈਏ। ਤੁਸੀਂ ਦੇਖ ਹੀ ਸਕਦੇ ਹੋ ਬਹੁਤ ਬਟਰ ਸੌਫਟ lipstick ਹੈ, ਇੱਕਦਮ ਆਪਣੇ ਲਿਪਸ ਤੇ ਸੌਫਟਲੀ ਗਲਾਈਡ ਹੋ ਰਹੀ ਆ, ਟਰਾਂਸਫਰ ਪ੍ਰੂਫ ਆ। ਖੜ ਜਾਓ, ਥੋੜੀ ਡਰਾਈ ਹੋ ਲੈਣ ਦਿਓ, ਫਿਰ ਮੈਂ ਤੁਹਾਨੂੰ ਟੈਸਟ ਕਰਕੇ ਦਿਖਾਨੀ ਆ। ਜਿਹੜਾ ਗਲਾਸ ਪ੍ਰੂਫ ਹੈ, ਚਾਹ ਚੂ ਪੀਨੇ ਗਲਾਸਾਂ ਤੇ ਲੱਗ ਜਾਂਦੀ, ਉਹ ਬਿਲਕੁਲ ਨਹੀਂ ਲੱਗੂਗੀ ਹੈ। ਕਿਸ ਪ੍ਰੂਫ ਵੀ ਹੈਗੀ ਆ। ਤੁਹਾਨੂੰ ਮੈਂ ਖੜ ਖੜ ਜਾਓ, ਸੁੱਕ ਗਈ। ਹਾਂ ਦੇਖੋ, ਹੱਥ ਤੇ ਕੁਛ ਨਹੀਂ ਲੱਗਿਆ।
ਹੁਣ ਇਹਨੂੰ ਮੈਂ ਜ਼ੋਰ ਦੀ ਆਪਣੇ ਕਰਕੇ ਦਿਖਾਉਂਗੀ। ਬਿਲਕੁਲ ਵੀ ਨਹੀਂ ਦੇਖਿਆ ਕਮਲ ਦਾ ਕਮਾਲ। ਤੁਹਾਨੂੰ ਹੁਣ ਮੈਂ ਸਸਤੀਆਂ ਸਸਤੀਆਂ ਮੇਕਅਪ ਦਾ ਸਮਾਨ ਲਿਆ ਕੇ ਦਿਖਾਇਆ ਕਰੂੰਗੀ, ਕਿਉਂਕਿ ਮੈਂ ਖੁਦ ਵਧੀਆ ਚੀਜ਼ਾਂ ਯੂਜ਼ ਕਰਦੀ, ਬਟ ਸਸਤੀਆਂ ਵਧੀਆ ਵੀ ਹੋਣ ਤੇ ਸਸਤੀਆਂ ਵੀ ਹੋਣ। ਨਾ ਮੈਂ ਖੁਦ ਦੇ ਪੈਸੇ ਬਰਬਾਦ ਕਰਦੀ ਆ ਫਾਲਤੂ, ਨਾ ਮੈਂ ਤੁਹਾਡੇ ਪੈਸੇ ਬਰਬਾਦ ਹੋਣ ਦੇਣੇ ਆ, ਠੀਕ ਆ? ਤੁਸੀਂ ਮੇਰੇ ਚੈਨਲ ਦੇ ਨਾਲ ਬਣੇ ਰਹੋ। ਫਿਲਹਾਲ ਮੈਂ ਸਿਰਫ ਚਾਰ ਲਿਪਸਟਿਕਾਂ ਲਿਆਂਦੀਆਂ ਸੀ, ਤਾਂ ਉਹਦੇ ਲਿਪ ਸਵਾਚਸ ਮੈਂ ਤੁਹਾਨੂੰ ਦੇ ਦਿੱਤੇ ਹੋਏ ਆ। ਇਦਾਂ ਦੀਆਂ ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਡੀਓਜ਼ ਨੂੰ, ਕਿਉਂਕਿ ਜਿਹੜੀਆਂ ਮੇਰੀਆਂ ਮੇਕਅਪ ਦੀਆਂ ਸ਼ੌਕੀਨ ਭੈਣਾਂ ਨੇ, ਕੁੜੀਆਂ ਨੇ, ਉਹਨਾਂ ਤੇ ਉਹਨਾਂ ਤੱਕ ਆਪਣੀ ਵੀਡੀਓ ਵੱਧ ਤੋਂ ਵੱਧ ਪਹੁੰਚ ਸਕੇ। ਤੇ ਵਿਊ ਜਿਹੜਾ ਮੈਂ ਟਾਰਗੇਟ ਦਿੱਤਾ ਤੁਹਾਨੂੰ, ਉਹ ਜ਼ਰੂਰ ਕੰਪਲੀਟ ਕਰ ਦਿਓ। ਫੇਰ ਹੀ ਮੈਂ ਨੈਕਸਟ ਮੇਕਅਪ ਦੀ ਵੀਡੀਓ ਮੇਰੀ ਉਦੋਂ ਹੀ ਆਊਗੀ ਜਦੋਂ ਇਸ ਵੀਡੀਓ ਨੂੰ ਦਸ ਕੇ ਵਿਊਜ਼ ਮਿਲਣਗੇ, ਖੂਬ ਸਾਰੇ ਲਾਈਕ, ਕਮੈਂਟ। ਉਹਦਾ ਮੈਂ ਕੋਈ ਟਾਰਗੇਟ ਨਹੀਂ ਰੱਖਿਆ, ਜੇ ਮਿਲਣਗੇ ਮੈਂ ਤਾਂ ਨੈਕਸਟ ਮੇਕਅਪ ਵੀਡੀਓ, ਬਹੁਤ ਹੀ ਮੇਰੇ ਕੋਲ ਇੱਕ ਨਾ ਸਸਤੀ ਤੇ ਅੱਛੀ ਵਾਲੀ ਵੀਡੀਓ ਹੈ, ਮੈਂ ਤੁਹਾਡੇ ਲਈ ਉਹ ਲੈ ਕੇ ਆਉਂਗੀ ਜੇ ਇਸ ਵੀਡੀਓ ਨੂੰ ਅੱਛੇ ਜਿਹੇ ਤੁਸੀਂ ਵਿਊਜ਼ ਦੇ ਦੋਗੇ, ਠੀਕ ਹੈ? ਤੇ ਅੱਛਾ, ਤੁਹਾਨੂੰ ਮੈਂ ਇੱਕ ਟ੍ਰਿਕ ਹੋਰ ਦੱਸਦੀ ਆ, ਤੇ ਮੈਨੂੰ ਤੁਸੀਂ ਇਹ ਵੀ ਦੱਸਣਾ ਤੇ ਮੇਰੇ ਉੱਪਰ ਕਿਹੜਾ ਕਲਰ ਸਭ ਤੋਂ ਜ਼ਿਆਦਾ ਜਚਿਆ, ਠੀਕ ਆ? ਇਹ ਮੈਂ ਤੁਹਾਨੂੰ ਇਹਦੇ ਕਲਰ ਦੇ ਦੱਸ ਦਿੰਨੀ ਆ। ਆਪਣੇ ਕੋਲ ਸੀਗਾ ਡਾਰਕ। ਗਾਇਜ਼, ਹੁਣ ਮੈਂ ਤੁਹਾਨੂੰ ਫਟਾਫਟ ਇਹਨਾਂ ਲਿਪਸਟਿਕਾਂ ਦੇ ਹੈਂਡ ਸਵੈਚਸ ਵੀ ਦਿਖਾ ਦਿੰਨੀ ਆ, ਠੀਕ ਹੈ? ਇਹ ਆ ਸਭ ਤੋਂ ਡਾਰਕ ਸ਼ੇਡ, ਇਹ ਸਭ ਤੋਂ ਡਾਰਕ ਸ਼ੇਡ, ਐਂਡ ਇਹ ਆ ਗਿਆ ਆਪਣਾ ਨਿਊਡ ਵਾਲਾ ਸ਼ੇਡ। ਵਾਓ, ਸ਼ੇਡ ਦੇਖੋ ਇਹ ਕਿੰਨਾ ਪਿਆਰਾ ਵਾ। ਵੈਸੇ ਇਹਨਾਂ ਸਾਰਿਆਂ ਚੋਂ ਮੇਰਾ ਇਹ ਵਾਲਾ ਪਿਆਰਾ ਸ਼ੇਡ ਹੈ, ਠੀਕ ਹੈ? ਇਹ ਪਿੰਕਿਸ਼ ਔਰ ਇਹ brownish shade. Wow guys, check ਕਰੋ, ਚੈੱਕ ਕਰੋ ਕਿੰਨੇ ਪਿਆਰੇ ਸ਼ੇਡ ਨੇ। ਤੁਹਾਨੂੰ ਇਹਨਾਂ ਚਾਰਾਂ ਚੋਂ ਕਿਹੜਾ ਸ਼ੇਡ ਪਸੰਦ ਆਇਆ, ਕਮੈਂਟਾਂ 'ਚ ਦੱਸ ਦਿਓ। ਔਰ ਜਿਹੜੇ ਮੇਰੇ ਪਟਿਆਲੇ ਦੇ ਨੇ, ਮੇਰੀਆਂ ਪਟਿਆਲੇ ਦੀਆਂ ਭੈਣ ਭੈਣਾਂ ਨੇ, ਤਾਂ ਮੈਂ ਨੀਚੇ ਜਿੰਨਾ ਤੋਂ ਮੈਂ ਲਈ ਆ, ਭਾਜੀ ਹੁਣਾਂ ਦਾ ਨੰਬਰ, ਸ਼ਾਪ ਵਾਲਿਆਂ ਦਾ ਨੰਬਰ ਮੈਂ ਨੀਚੇ ਮੈਂਸ਼ਨ ਕਰ ਦੂੰਗੀ। ਤੁਸੀਂ ਉਹਨਾਂ ਨੂੰ ਫੋਨ ਕਰਕੇ ਇਹ ਵਾਲੀਆਂ ਲਿਪਸਟਿਕਸ ਲੈ ਸਕਦੇ ਹੋ ਔਰ ਇਹਦਾ ਪੂਰਾ ਬਾਕਸ ਵੀ ਮੰਗਾ ਸਕਦੇ ਹੋ ਤੁਸੀਂ। ਜੇ ਤੁਸੀਂ ਕਹੋਗੇ ਤਾਂ ਮੈਂ ਪੂਰੇ ਬਾਕਸ ਵੀ ਤੁਹਾਨੂੰ ਦਿਖਾ ਦੂੰਗੀ, ਬਾਕਸ ਕਿੰਨੇ ਦਾ ਪੈਂਦਾ ਪੂਰਾ, ਉਹਦੇ 'ਚ ਕਿਹੜੇ ਕਲਰ ਨੇ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗੀ ਜੇ ਆਪਣਾ ਟਾਰਗੇਟ ਪੂਰਾ ਹੋ ਜਾਊਗਾ, ਠੀਕ ਹੈ? ਇਹ ਵਾਲੀਆਂ ਲਿਪਸਟਿਕ ਸੀ। ਕਿਹੜੀ ਲਿਪਸਟਿਕ ਤੁਹਾਨੂੰ ਪਸੰਦ ਆਈ, ਤੁਹਾਨੂੰ ਖੁਦ ਨੂੰ ਕਿਹੜੀ ਪਸੰਦ ਆਈ ਉਹ ਵੀ ਮੈਨੂੰ ਦੱਸਿਓ, ਤੇ ਤੁਹਾਡੇ ਅਕੋਰਡਿੰਗ ਮੇਰੇ ਫੇਸ ਤੇ ਸਭ ਤੋਂ ਜ਼ਿਆਦਾ ਕਿਹੜੀ ਲਿਪਸਟਿਕ ਜੱਚਦੀ ਆ ਮੈਨੂੰ ਉਹ ਵੀ ਦੱਸਿਓ। ਖਵਾ ਕੀ ਹੈ ਮੇਰੇ ਕੋਲ, ਇਹ ਹੈਗੀ ਆ ਆਈ ਸ਼ੈਡੋ ਕਿੱਟ, ਠੀਕ ਹੈ? ਮੈਂ ਤੁਹਾਨੂੰ ਕਲਰ ਚੇਂਜ ਕਲਰ, ਇਹ ਜਿਵੇਂ ਆਹ ਲਾਈਟ ਲਿਪਸਟਿਕ ਆ ਇਹਨੂੰ ਡਾਰਕ ਕਰਨਾ ਜਾਂ ਇਹ ਡਾਰਕ ਲਿਪਸਟਿਕ ਨੂੰ ਲਾਈਟ ਕਰਨਾ, ਮੈਂ ਤੁਹਾਨੂੰ ਇਹ ਵੀ ਦੱਸੂੰਗੀ।
ਇਹ ਮੈਂ ਸੋਚਦੀ ਹਜੇ ਨਾ ਦੱਸਾਂ, ਇਹ ਅਗਲੇ ਪਾਰਟ 'ਚ ਦੱਸੂੰਗੀ ਤੁਹਾਨੂੰ। ਇੰਨੀ ਅੱਛੀ ਟ੍ਰਿਕ ਆ ਨਾ, ਬਹੁਤ ਜ਼ਿਆਦਾ। ਬਸ ਬਹੁਤ। ਗਾਇਜ਼, ਤਾਂ ਇਹ ਸੀ ਮੇਰੇ ਲਿਪਸਟਿਕ ਦੇ ਸਵੈਚਸ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਵਧੀਆ ਲੱਗੀ ਹੋਊਗੀ। ਵੈਸੇ ਤੁਹਾਡੀ ਬਹੁਤ ਸਾਰੀ ਰਿਕੁਐਸਟ ਸੀ ਕਿ ਮੇਕਅਪ ਵੀਡੀਓ ਲੈ ਕੇ ਆਓ, ਮੇਕਅਪ ਵੀਡੀਓ ਲੈ ਕੇ ਆਓ, ਤਾਂ ਮੈਂ ਤੁਹਾਡੇ ਕਰਕੇ ਸਪੈਸ਼ਲੀ ਅੱਜ ਟਾਈਮ ਕੱਢ ਕੇ ਇਹ ਵੀਡੀਓ ਬਣਾਈ ਆ। ਤੇ ਇਦਾਂ ਦੀਆਂ ਹੋਰ ਵੀਡੀਓ ਜੇ ਤੁਸੀਂ ਚਾਹੁੰਦੇ ਹੋ, ਜਿੱਦਾਂ ਮੇਰੀ ਹੋਰ ਮੇਕਅਪ ਦੀ ਕਲੈਕਸ਼ਨ, ਮੇਰੇ ਕੋਲ ਬਹੁਤ ਸਾਰੀਆਂ ਲਿਪਸਟਿਕਸ ਨੇ, ਜੇ ਸਾਰੀ ਕਲੈਕਸ਼ਨ ਚਾਹੁੰਦੇ ਹੋ, ਕਾਜਲ ਵੀ ਅੱਜ ਮੈਨੂੰ ਕੋਈ ਪੁੱਛ ਰਿਹਾ ਸੀ, ਕਾਜਲ ਦੀ ਕਲੈਕਸ਼ਨ, ਮਸਕਾਰਾ, ਜੋ ਵੀ ਹੁੰਦਾ, ਆਈ ਸ਼ੈਡੋ, ਸਭ ਕੁਝ। ਜੇ ਤੁਸੀਂ ਮੇਰਾ ਮੇਕਅਪ ਦੇਖਣਾ ਚਾਹੁੰਦੇ ਹੋ, ਮੇਕਅਪ ਦੀ ਕਲੈਕਸ਼ਨ, ਇਦਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਨਵੀਆਂ ਨਵੀਆਂ, ਕਿ ਮੈਂ ਤੁਹਾਡੇ ਲਈ ਸਸਤੇ ਔਰ ਅਫੋਰਡੇਬਲ ਮੇਕਅਪ ਬਟ ਤੇ ਵਧੀਆ, ਸਸਤੇ ਦੇ ਨਾਲ ਨਾਲ ਵਧੀਆ ਵੀ ਹੋਵੇ, ਜੇ ਤੁਸੀਂ ਉਹ ਚਾਹੁੰਦੇ, ਮੈਂ ਤੁਹਾਡੇ ਲਈ ਉਹ ਵੀ ਵੀਡੀਓ ਲਿਆ ਸਕਦੀ ਹਾਂ। ਤੇ ਇਦਾਂ ਦੀਆਂ ਹੋਰ ਵੀਡੀਓ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਫੋਲੋ ਕਰ ਦਿਓ ਵੀਡੀਓ। ਚਲੋ ਗਾਇਜ਼, ਬਾਏ। ਇਦਾਂ ਦੀ।